ਜੀ ਵੀਰੋ, ਆਪਣਾ ਟਾਈਮ ਜਿਹੜਾ ਨਾ ਸ਼ੁਰੂ ਹੋ ਗਿਆ ਵਾ ਮੱਖਣ ਕੱਢਣ ਦਾ। ਚੈੱਕ ਕਰੋ ਪਹਿਲਾਂ, ਇੱਧਰ ਲਿਆ ਲਾਗੇ, ਚੈੱਕ ਕਰੋ ਪਹਿਲਾਂ। ਇਹ ਮਧਾਣੀ ਫਿਰਨ ਡਈ ਏ ਵਿੱਚ ਤੇ ਇਹ ਮਧਾਣੀ ਫੇਰ ਕੇ ਕੱਢਣਾ ਮੱਖਣ ਆਪਾਂ। ਮੱਕੀ ਦੇ ਢੋਡੇ ਹੋਣ ਤੇ ਜੇ ਮੱਖਣ ਨਾ ਹੋਵੇ ਨਾਲ ਤੇ ਸਵਾਦ ਨਹੀਂ ਆਉਂਦਾ, ਤੇ ਮੱਖਣ ਆਪਾਂ ਡੇਅਰੀ ਵਾਲਾ ਖਾਣਾ ਪਸੰਦ ਨਹੀਂ ਕਰਦੇ। ਇਹ ਆ ਜੀ ਆਰਾ, ਕਿਆ ਬਾਤ ਹੈ। ਇੱਧਰ ਇਹ ਡੱਕ ਪਏ ਜਿਹੜੇ ਤੰਦੂਰ 'ਚ ਬਾਲਦੇ ਉਹ ਇਹ ਆ। ਉਧਰ ਭਰਾ ਲੱਗਾ ਪੂਰਾ ਆਪਦਾ ਕੰਮ ਖਿੱਚਣ। ਲੈ ਵੀ ਪਹਿਲਾ ਸਾਗ ਹੋ ਗਿਆ ਥੱਲੇ ਤੇ ਹੋਰ ਪਾਉਣ ਲੱਗੇ ਹੁਣ। ਆਹਾ ਹਾ, ਠੀਕ ਆ, ਪਾਈ ਚੱਲ ਹੁਣ ਵਿੱਚ ਸਾਗ। ਲੋ ਭਾਈਆ, ਸਾਗ ਨੂੰ ਲੱਗ ਗਿਆ ਤੜਕਾ ਤੇ ਰੋਟੀਆਂ ਪੱਕਣ ਡੀਆਂ ਮੱਕੀ ਵਾਲੀਆਂ। ਪਹਿਲਾਂ ਪਕਾਈਆਂ ਚੌਲਾਂ ਵਾਲੀਆਂ, ਉਹ ਆ ਚਿੱਟੀਆਂ ਚਿੱਟੀਆਂ ਇਹ ਚੌਲਾਂ ਵਾਲੀਆਂ, ਇਹ ਜਿਹੜੀਆਂ ਨਾ ਦੂਸਰੀਆਂ ਇਹ ਮੱਕੀ ਵਾਲੀਆਂ। ਉਹ ਉੱਤੋਂ ਲਾਹ ਕੇ ਤੇ ਥੱਲੇ ਕੁੜਕਣੀ ਕਰਨ ਡੇ ਆ। ਗਰਮਾ ਗਰਮ। ਨਜ਼ਾਰਾ ਆ ਜਾਂਦਾ ਮੱਖਣ ਦੇ ਵੇਖੋ। ਲੈ ਵੀ ਮੈਂ ਘਰ 'ਚ ਪੂਰਾ ਗਾਰਡਨ ਬਣਾਇਆ। ਇੱਧਰ ਲਾਇਆ ਲਸਣ, ਮੂਲੀਆਂ, ਧਨੀਆ ਤੇ ਉਹ ਚੈੱਕ ਕਰੋ ਚੁਕੰਦਰ। ਚੁਕੰਦਰ ਦੇਖੋ ਕਿੱਡੇ ਜ਼ਬਰਦਸਤ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਆ ਦਿਨ ਸ਼ਨੀਵਾਰ ਦਾ, ਟਾਈਮ ਹੋ ਚੁੱਕਿਆ ਦੁਪਹਿਰ ਦੇ 2:30 ਤੇ ਅਸੀਂ ਬੈਠੇ ਅੱਜ ਆਪਣੇ ਕੋਠੇ। ਧੁੱਪ ਦੇਖੋ ਕਿੱਡੀ ਵਧੀਆ ਨਿਕਲੀ ਹੈ ਮੇਰੇ ਪਿੱਛੇ। ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਆਪਣੀ ਰੂਟੀਨ। ਅੱਜ ਆਪਾਂ ਬਣਾਉਣਾ ਸਾਗ, ਤੇ ਚਲੋ ਤੁਹਾਡੇ ਨਾਲ ਪੂਰੀ ਰੂਟੀਨ ਸ਼ੇਅਰ ਕਰਨੇ ਆ। ਇਹ ਦੇਖੋ ਜੀ, ਪਹਿਲਾਂ ਇੱਥੇ ਤੇ ਬਹਿ ਕੇ ਆਪਾਂ ਖਾਧੀਆਂ ਰੋਟੀਆਂ, ਆਪਾਂ ਖਾਧੇ ਨਮਕੀਨ ਚੌਲ ਮਟਰਾਂ ਵਾਲੇ, ਨਾਲ ਖਾਧੇ ਸੰਤਰੇ, ਅਮਰੂਦ, ਪੂਰੀ ਚਾਟ ਬਣਾਈ ਹੋਈ ਸੀ। ਇਹ ਦੇਖੋ ਸੰਤਰੇ ਸਾਡੇ, ਇਹ ਪੂਰੇ 5 ਕਿਲੋ ਸੰਤਰੇ ਲਿਆਂਦੇ ਅੱਜ, 5 ਕਿਲੋ ਸੰਤਰੇ ਲਿਆਂਦੇ ਆ ਤੇ ਨਾਲ ਆਪਾਂ ਚੀਰੇ ਅਮਰੂਦ, ਅਮਰੂਦ ਤੇ ਸੰਤਰੇ ਤੇ ਆਪਾਂ ਵਿੱਚ ਪਾਇਆ ਧਨੀਆ ਤੇ ਵਿੱਚ ਪਾਇਆ ਪੂਤਨਾ ਤੇ ਹਰੀ ਮਿਰਚ ਤੇ ਬਣਾਇਆ ਆਪਾਂ ਪੂਰਾ ਐ ਨਜ਼ਾਰੇਦਾਰ ਜਿਹਾ ਚਾਟ ਬਣਾ ਕੇ ਖਾਧੀ। ਉਹ ਤੁਹਾਨੂੰ ਦਿਖਾਉਣਾ ਚੇਤਾ ਭੁੱਲ ਗਿਆ, ਕੱਲ੍ਹ ਫੇਰ ਬਣਾਵਾਂਗੇ, ਫੇਰ ਤੁਹਾਨੂੰ ਦਿਖਾਵਾਂਗੇ ਉਹ। ਮਤਲਬ ਇਸੇ ਵੀਡੀਓ ਨੂੰ ਅਸੀਂ ਕੱਲ੍ਹ ਤੱਕ, ਮਤਲਬ ਇਸੇ ਵੀਡੀਓ 'ਚ ਦੁਬਾਰਾ ਬਣਾਵਾਂਗੇ ਕੱਲ੍ਹ ਤੱਕ। ਮਤਲਬ ਇਹ ਵਲੌਗ ਕੱਲ੍ਹ ਤੱਕ ਚੱਲਣਾ ਵਾ, ਕਿਉਂਕਿ ਸਾਗ ਜਿਹੜਾ 2 ਦਿਨ ਦਾ ਪ੍ਰੋਸੈਸ ਆ ਉਹ ਦਿਖਾਉਂਦੇ ਆ ਤੁਹਾਨੂੰ ਤੇ ਫੇਰ ਬਣਾਉਂਦੇ ਆ, ਫੇਰ ਤੁਹਾਨੂੰ ਚਾਟ ਦਿਖਾਉਂਦੇ ਆ। ਤੇ ਚਲੋ ਤੁਹਾਨੂੰ ਪਹਿਲਾਂ ਦਿਖਾਉਂਦੇ ਆ ਆਪਣੇ ਘਰ ਦੇ ਪਿੱਛੇ ਵਾਲਾ ਬਾਗ। ਇਹ ਆ ਜੀ ਬਾਗ ਆਪਣਾ ਲੀਚੀ ਵਾਲਾ ਪੂਰਾ। ਇਹ ਦੇਖੋ ਲੀਚੀ ਵਾਲਾ ਬਾਗ। ਇਹ ਧਤੂਰੇ ਜਿਹੇ ਉੱਗੇ ਆ ਪਿੱਛੇ ਆ ਜਿਹੜੇ, ਇਹ ਕਟਾਉਣੇ ਪੈਣੇ ਆ। ਉਹ ਉਧਰ ਜਿਹੜਾ ਨਾ ਕਣਕ ਆ ਲੱਗੀ ਦੀ, ਤੇ ਉਹ ਇੱਕ ਕੁੱਤਾ ਵਿੱਚ ਘੁੰਮਣ ਡਿਆ ਜੇ ਉਹ ਵਿੱਚ। ਇਹ ਉਹ ਦੇਖੋ ਕੁੱਤਾ ਇੱਕ ਗੁੰਮ।
ਤੇ ਚਲੋ ਚੱਲਦੇ ਹੁਣ, ਪਹਿਲਾਂ ਲੈ ਕੇ ਆਉਂਦੇ ਆਂ ਆਰੇ ਤੋਂ ਬਾਲਣ ਤੇ ਫੇਰ ਧਰਨੇ ਆਂ ਸਾਗ। ਸਾਡਾ ਬਾਲਣ ਜਿਹੜਾ ਨਿੱਗਰ ਬਾਲਣ ਹੁੰਦਾ ਨਾ ਮੋਟਾ, ਉਹ ਖਤਮ ਹੋਇਆ ਵਾ ਤੇ ਉਹ ਬਾਲਣ ਲਿਆਉਂਦੇ ਆਂ ਤੇ ਫੇਰ ਅਸੀਂ ਕੀ ਕਰਨੇ ਆਂ, ਉਹ ਬਣਾਉਂਦੇ ਆਂ ਸਾਗ, ਧਰਨੇ ਆਂ ਚੁੱਲ੍ਹੇ ਤੇ। ਤੇ ਇੱਧਰ ਸਾਡੀ ਮਾਤਾ ਨਾ ਕੱਢਣ ਡਈ। ਬੰਦਾ ਰਿਟਾਇਰਮੈਂਟ ਤੋਂ ਬਾਅਦ ਵਿਹਲਾ ਹੋ ਕੇ ਟਾਈਮ ਪਾਸ ਕਰਦਾ ਰਹਿੰਦਾ, ਹੋਰ ਕੀ ਐ। ਤੇ ਧੁੱਪ ਦੇਖੋ ਕਿੰਨੀ ਨਜ਼ਾਰੇਦਾਰ ਐ। ਆਹਾ ਹਾ। ਤੇ ਇਹ ਇੱਧਰ ਘਰਦਿਆਂ ਨੇ ਕੱਪੜੇ ਧੋ ਕੇ ਨਾ ਸੁੱਕਣੇ ਪਾਏ ਸਾਰੇ। ਆਹ ਦੇਖੋ, ਪਿੰਡ ਅੱਜ ਬਹੁਤ ਸ਼ਾਨਦਾਰ ਧੁੱਪ ਲੱਗੀ ਹੋਈ, ਨਜ਼ਾਰਾ ਆ ਰਿਹਾ। ਤੇ ਚਲੋ ਮੇਰੇ ਵੀਰੋ, ਲੈ ਕੇ ਆਉਂਦੇ ਆਪਾਂ ਜਾ ਕੇ ਪਹਿਲਾਂ ਬਾਲਣ। ਬਾਕੀ ਵਲੌਗ ਅੱਗੇ ਕੰਟੀਨਿਊ ਜੁੜੇ ਰਹੋ, ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਦਿਓ। ਪੂਰਾ ਪਿੰਡਾਂ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਆਂ। ਚੱਲੇ ਆਂ ਆਰੇ ਤੇ, ਪਹਿਲਾਂ ਬਾਲਣ ਲੈ ਕੇ ਆਉਂਦੇ ਆਂ। ਲਓ ਜੀ ਵੀਰੋ, ਆਪਾਂ ਚੱਲੇ ਆਂ ਹੁਣ ਬਾਲਣ ਲੈਣ ਤੇ ਤੁਹਾਨੂੰ ਇੱਕ ਚੀਜ਼ ਪਹਿਲਾਂ ਦਿਖਾਉਂਦੇ ਆਂ, ਇੱਧਰ ਚੈੱਕ ਕਰੋ। ਲੈ ਵੀ ਮੈਂ ਘਰ 'ਚ ਪੂਰਾ ਗਾਰਡਨ ਬਣਾਇਆ, ਇੱਧਰ ਲਾਇਆ ਲਸਣ, ਮੂਲੀਆਂ, ਧਨੀਆ ਤੇ ਉਹ ਚੈੱਕ ਕਰੋ ਚੁਕੰਦਰ। ਚੁਕੰਦਰ ਦੇਖੋ ਕਿੱਡੇ ਜ਼ਬਰਦਸਤ ਚੱਲਣ ਲੱਗ ਪਿਆ, ਦੇਖੋ ਕਿਆ ਬਾਤ ਆ। ਇਹ ਪਾਲਕ ਆ ਤੇ ਇਹ ਇੱਧਰ ਚੁਕੰਦਰ ਲਾਏ ਆ, ਸਾਰੀ ਪੂਰੀ ਕਿਆਰੀ ਚੁਕੰਦਰ ਆ। ਚੁਕੰਦਰਾਂ ਨੂੰ ਕੱਲ੍ਹ ਗੋਡੀ ਪਾ ਤੀ ਸੀ, ਬਹੁਤ ਸੋਹਣੇ ਚੱਲਣ ਡਏ ਆ। ਮੂਲੀਆਂ ਵੀ ਬਹੁਤ ਸੋਹਣੀਆਂ ਚੱਲਣ ਡਈਆਂ, ਆਹ ਦੇਖੋ ਕਿਆ ਬਾਤ ਆ। ਦੇਖੋ ਮੂਲੀ ਵੀ ਨਾ ਵਧੀਆ, ਆਹ ਦੇਖੋ ਚੱਲਣ ਲੱਗ ਪਈ ਨਾ, ਇਹ ਚੈੱਕ ਕਰੋ ਮੂਲੀ, ਮੂਲੀ ਵੀ ਬਹੁਤ ਸੋਹਣੀ ਹੋਣ ਲੱਗ ਪਈ ਆ। ਤੇ ਚਲੋ ਚੱਲਦੇ ਆਂ, ਪਹਿਲਾਂ ਆਪਾਂ ਲੈ ਕੇ ਆਉਂਦੇ ਆਂ ਬਾਲਣ। ਬੋਰੀ ਲਿਆਂਦੀ ਆ? ਬੋਰੀ ਕੀ ਕਰਨੀ ਆ? ਲੋ ਜੀ ਵੀਰੋ, ਇਹ ਆ ਗਿਆ ਆਪਣਾ ਆਰਾ। ਤੇ ਚਲੋ ਆਰੇ ਤੋਂ ਲੈਂਦੇ ਆਂ ਹੁਣ ਬਾਲਣ। ਬਾਲਣ ਹੈਗਾ ਬਾਈ ਘਰ ਬਾਲਣ ਵਾਲਾ ਸਿੰਪਲ? ਇੱਧਰ। ਕੀ ਭਾਅ? 700 ਰੁਪਏ ਕੁਇੰਟਲ। ਅੱਛਾ, ਅੱਛਾ। ਸੁੱਕਾ ਨਾ ਭਾਜੀ? ਹਾਂਜੀ।
ਅੱਛਾ। ਗਿੱਲਾ ਡੰਡਾ ਇੱਧਰ ਸੁੱਟ ਦਿਓ।
ਹਾਂਜੀ।
ਬਾਕੀ ਇੱਥੇ ਸਾਰਾ ਪਾ ਦਿਓ।
ਅੱਛਾ।
ਹਾਂ, ਮੋਟੇ ਡੰਡੇ ਜਿਹੜੇ ਤੁਹਾਡੇ ਮਤਲਬ ਨੇ, ਸਾਰਾ।
ਕੱਢ ਮੋਟੇ ਮੋਟੇ ਡੰਡੇ ਕੱਢ ਇਹ ਚੋਂ।
ਬਿਲਕੁਲ ਸੁੱਕਾ। ਬੰਨ ਲਿਓ ਭਾਵੇਂ।
ਆਹੋ, ਆਹ ਡੰਡੇ ਡੁੰਡੇ ਕੱਢ ਮੋਟੇ ਮੋਟੇ ਜਿਹੜੇ ਆ ਸਾਰੇ ਈ। ਹੋਰ ਸਾਰੇ ਕੱਢ ਲੈ। ਉਹ ਲੈ ਕੇ ਬਾਅਦ ਚ ਲਾਵਾਂਗੇ, ਤੂੰ ਕੱਢ ਤੇ ਸਹੀ।
ਲਓ ਵੀ ਵੀਰੋ, ਬਾਲਣ ਆਪਾਂ ਲੈ ਲਿਆ ਵਾ। ਇਹ ਬਾਲਣ ਹੋਇਆ ਸਾਡਾ 25.5 ਕਿਲੋ। ਤੇ ਇਹ ਆ ਜੀ ਆਰਾ, ਕਿਆ ਬਾਤ ਹੈ। ਇੱਧਰ ਇਹ ਡੱਕ ਪਏ ਆ ਜਿਹੜੇ ਤੰਦੂਰ 'ਚ ਬਾਲਦੇ, ਉਹ ਇਹ ਆ। ਉਧਰ ਭਰਾ ਲੱਗਾ ਪੂਰਾ ਆਪਦਾ ਕੰਮ ਖਿੱਚਣ। ਬੜੀ ਮੁਸ਼ਕਲ ਕੱਢਿਆ ਭਰਾਵਾ ਬਾਲਣ, ਪਸੀਨੋ ਪਸੀਨ ਹੋ ਗਿਆ, ਅੱਧਾ ਪੌਣਾ ਘੰਟਾ ਲਾਇਆ ਵਾ। ਲਓ ਜੀ ਵੀਰੋ, ਬਾਲਣ ਲਿਆ ਕੇ ਰੱਖਤਾ ਆਪਣਾ ਘਰ। ਭਰਾਵਾ ਬੜੀ ਮੁਸ਼ਕਲ ਲਿਆਂਦਾ ਈ ਓ, ਬੜੀ ਮੁਸ਼ਕਲ ਕੱਢਿਆ ਈ ਓ। ਐਡਾ ਢੇਰ ਪਹਿਲੀ ਵਾਰੀ ਕੱਢਿਆ, ਹੱਥ ਦੇਖੋ ਕੀ ਹਿਸਾਬ ਕਿਤਾਬ ਹੋ ਗਿਆ। ਆਪਾਂ ਕਦੀ ਕੀਤਾ ਨਹੀਂ ਨਾ ਇਹ ਕੰਮ, ਪਹਿਲੀ ਵਾਰੀ ਅੱਜ ਘਰਦੇ ਆਂਹਦੇ ਲੈ ਕੇ ਆਓ, ਤੁਸੀਂ ਜਾਓ ਭਲਾ ਤੁਹਾਨੂੰ ਪਤਾ ਲੱਗਿਆ। ਅੱਗੇ ਮੰਗਾਉਂਦੇ ਰਹੇ, ਸਾਡੇ ਘਰ ਮੁੰਡਾ ਕੰਮ ਕਰਦਾ ਨਾ ਜਿਹੜਾ, ਉਹਦੇ ਕੋਲ ਮੰਗਾਉਂਦੇ ਰਹੇ ਆ। ਇਸ ਵਾਰੀ ਆਪ ਲੈ ਕੇ ਆਏ, ਉਹ ਮੁੰਡਾ ਛੁੱਟੀ ਕਰ ਗਿਆ ਨਾ, ਬੜੀ ਮੁਸ਼ਕਲ ਲਿਆਂਦਾ। ਚਲੋ ਹੁਣ ਸਾਗ ਧਰਨੇ ਆ ਜਾ ਕੇ ਪਹਿਲਾਂ। ਲਓ ਜੀ ਵੀਰੋ, ਧਰ ਲਿਆ ਚਵਨਪ੍ਰਾਸ਼ ਅੱਜ ਫੇਰ ਆਪਾਂ। ਲੈ ਚੈੱਕ ਕਰੋ ਪੂਰਾ ਕੂਕਰ ਭਰ ਕੇ। ਇਹ ਜਿੱਦਾਂ ਜਿੱਦਾਂ ਹੁਣ ਬਣਦਾ ਜਾਊਗਾ, ਥੱਲੇ ਹੁੰਦਾ ਜਾਊਗਾ, ਇਹਦੇ 'ਚ ਹੋਰ ਪਰੋਂਦੇ ਜਾਵਾਂਗੇ, ਜਾਣੀ ਕਿ ਭਰਦੇ ਰਵਾਂਗੇ ਆਪਾਂ। ਪਤਾ ਕੀ, ਸਾਗ ਜਿਹੜਾ ਨਾ ਗੈਸ ਦਾ ਨਹੀਂ ਖਾਂਦੇ, ਸਾਨੂੰ ਜਿਹੜਾ ਮੱਠੀ ਮੱਠੀ ਅੱਗ ਤੇ ਪੱਕਦਾ ਰਹਿੰਦਾ ਨਾ, ਉਹ ਜ਼ਿਆਦਾ ਸਵਾਦ ਆਉਂਦਾ। ਇਹ ਵਾਹਵਾ ਹੁਣ ਪੱਕਦਾ ਰਹਿਣਾ ਵਾ ਰਾਤ ਵੀ, ਮਤਲਬ ਕਿ ਕਹਿ ਦੋ ਕਿ ਅੱਜ ਨਹੀਂ ਇਹ ਖਾਣਾ, ਇਹ ਰਾਤ ਹੁਣ 8-9 ਵਜੇ ਤੱਕ ਪੱਕਦਾ ਰਹਿਣਾ। ਹੁਣ 5 ਵੱਜ ਗਏ ਆ ਨਾ, ਹੁਣ ਇਹ ਪੱਕਦਾ ਰਹਿਣਾ 3-4 ਘੰਟੇ। ਸਵੇਰੇ ਕੱਲ੍ਹ ਫਿਰ ਇਹਨੂੰ ਤੜਕਾਂਗੇ ਜਰਾ ਸਵਾਦ ਨਾਲ ਨਾ, ਫੇਰ ਆਊਗਾ ਇਹਦਾ ਪੂਰਾ ਨਜ਼ਾਰਾ ਵੱਜੂਗਾ। ਆਹ ਦੇਖੋ, ਪੈ ਗਿਆ ਨੀ ਹੁਣ ਇਹ। ਬਸ ਹੁਣ ਮੱਠੀ ਮੱਠੀ ਅੱਗ ਤੇ ਨਾ ਪੱਕਦਾ ਰਹਿਣਾ ਕੋਈ 4-5 ਘੰਟੇ ਵਾਹਵਾ। ਨਾਲ ਇਹ ਨਾ ਮੱਠੀ ਮੱਠੀ ਅੱਗ ਤੇ ਸਾਗ ਬਣਦਾ ਰਹਿਣਾ ਵਾ ਤੇ ਨਾਲ ਅਸੀਂ ਏਦਾਂ ਨਾ ਅੱਗ ਸੇਕਦੇ ਰਹਿਣਾ ਇੱਥੇ ਬਹਿ ਕੇ, ਬਸ ਨਜ਼ਾਰੇ ਨਾਲ ਅੱਗ ਸੇਕਦੇ ਰਹਿਣਾ ਵਾ ਤੇ ਨਾਲ ਨਾਲ ਇੱਥੇ ਸਾਗ ਬਣਦਾ ਰਹਿਣਾ। ਓਏ ਆਹ ਕਿਹਨੇ ਲਾਤਾ ਈ ਓਏ? ਆਹ ਭਰਾਵਾ, ਇਹ ਨਾ ਸਾਡਾ ਪਾਟਸ਼ਾ ਹੁੰਦਾ ਨਾ ਜਿਹੜਾ ਉੱਪਰੋਂ ਜਿਹੜਾ ਕੋਠੇ ਦਾ ਪਾਣੀ ਆਉਂਦਾ, ਉਹਦਾ ਢੱਕਣ ਆ ਇਹ। ਇਹ ਲਾਤਾ ਆਪਾਂ ਉੱਪਰ। ਤੇ ਇਹ ਲੈ ਚੀਕੂ, ਸਾਗ ਖਾਣਾ ਵਾ? ਸਾਗ ਖਾਣਾ ਵਾ? ਹੈਂ? ਆਹੋ। ਬਸ ਹੁਣ ਇਹਦੇ ਤੇ ਬਸ ਨਜ਼ਾਰੇਦਾਰ ਬਸ ਏਦਾਂ ਅੱਗ ਸੇਕਦੇ ਰਹਿਣਾ ਨਾਲ ਨਾਲ। ਅੱਗ ਸੇਕ ਲਾ ਉੱਧਰ ਬਹਿ ਕੇ, ਇੱਧਰ ਬਹਿ ਜਾ, ਬਹਿ ਜਾ ਇੱਧਰ, ਅੱਗ ਸੇਕ, ਹੱਥ ਸੇਕ। ਵਾਹ ਓਏ ਵਾਹ। ਬਸ ਏਦਾਂ ਹੀ ਅੱਗ ਸੇਕਦੇ ਰਹਿਣਾ ਵਾ ਤੇ ਇਹ 'ਚ ਸਾਗ ਪਾਈ ਜਾਣਾ ਵਾ। ਬਾਕੀ ਤੜਕਾ ਤੁੜਕਾ ਲਾਉਂਦੇ ਆ ਸਵੇਰੇ, ਫਿਰ ਤੁਹਾਨੂੰ ਦੱਸਦੇ ਆ ਹੁਣ ਅੱਗੇ ਦਾ ਕੀ ਪ੍ਰੋਸੀਜਰ ਚੱਲਦਾ ਰਹਿੰਦਾ ਵਾ। ਲੈ ਵੀ ਪਹਿਲਾ ਸਾਗ ਹੋ ਗਿਆ ਥੱਲੇ ਤੇ ਹੋਰ ਪਾਉਣ ਲੱਗੇ ਹੁਣ। ਆਹਾ ਹਾ, ਠੀਕ ਆ, ਪਾਈ ਚੱਲ ਹੁਣ ਵਿੱਚ ਸਾਗ।
ਬਸ ਇੱਥੇ ਬਹਿ ਕੇ ਹੁਣ ਨਾਲ ਅੱਗ ਸੇਕੀ ਜਾਣੀ ਆ ਤੇ ਨਾਲ ਨਾਲ ਸਾਗ ਬਣੀ ਜਾਣਾ ਵਾ। ਤੇ ਸਵੇਰੇ ਲਾਵਾਂਗੇ ਹੁਣ ਤੜਕਾ ਇਹਨੂੰ ਯਾਰ ਨਜ਼ਾਰੇਦਾਰ। ਇੱਧਰ ਬਣ ਗਿਆ ਸਾਗ। ਬਸ ਪਿੰਡਾਂ 'ਚ ਇਦਾਂ ਹੀ ਬਣਾਉਂਦੇ ਆ ਜੀ ਦੇਸੀ ਤਰੀਕੇ ਨਾਲ। ਮੱਠਾ ਮੱਠਾ ਬਣਦਾ ਰਹਿਣਾ, ਮੱਠੀ ਮੱਠੀ ਅੱਗ ਬਲਦੀ ਰਹਿਣੀ ਆ ਤੇ ਮੱਠਾ ਮੱਠਾ ਸਾਗ ਬਣਦਾ ਰਹਿਣਾ ਵਾ। ਗੁੱਡ ਮਾਰਨਿੰਗ ਵੀਰੋ, ਵਲੌਗ ਦਾ ਡੇ 2। ਜਿਸ ਤਰ੍ਹਾਂ ਤੁਹਾਨੂੰ ਅੱਗੇ ਦੱਸਿਆ ਕਿ ਆਪਾਂ ਬਣਾਉਣ ਡਏ ਆ ਸਾਗ, ਤੇ ਅੱਜ ਹੋ ਗਿਆ ਡੇ 2। ਹੁਣ ਟਾਈਮ ਹੋ ਗਿਆ ਸਵੇਰ ਦੇ 7, 7:30 ਦਾ ਤੇ ਆਪਾਂ ਸ਼ੁਰੂ ਹੋ ਗਏ ਆ ਸਾਗ ਨੂੰ ਤੜਕਣਾ। ਇਹ ਦੇਖੋ, ਇਹ ਦੇਖੋ, ਚੱਲ ਰਿਹਾ ਸਾਗ ਦਾ ਤੜਕਾ ਸ਼ੜਕਾ ਸ਼ੁਰੂ ਹੋ ਗਿਆ ਹੁਣ। ਆਏ ਹਾਏ ਹਾਏ, ਇਹ 'ਚ ਪੈਣੇ ਲੌਂਗ ਲਾਚੀਆਂ, ਇੱਧਰ ਨਿਕਲੇਗਾ ਮੱਖਣ। ਇਹ ਮੱਖਣ ਕੱਢਣਾ ਪਹਿਲਾਂ ਆਪਾਂ ਪੂਰਾ। ਸਾਗ ਦਾ ਤੜਕਾ ਲਾਉਣ ਤੋਂ ਬਾਅਦ ਖਾਂਦੇ ਆਂ ਨਾਲ ਅੱਜ ਢੋਡੇ ਗਰਮਾ ਗਰਮ ਸਵੇਰੇ ਸਵੇਰੇ ਮੱਕੀ ਦੇ ਤੇ ਚੌਲਾਂ ਦੇ ਆਟੇ ਦੇ। ਤਾਂ ਪਹਿਲਾਂ ਸਾਨੂੰ ਰੜਕਣਾ ਪੈਣਾ ਮੱਖਣ, ਘਰਦਿਆਂ ਦੇ ਵੀ ਪਹਿਲਾਂ ਰੜਕੋ ਵੀ ਮੱਖਣ, ਤੇ ਫੇਰ ਉਸ ਤੋਂ ਬਾਅਦ ਅੱਗੇ ਦਾ ਤੁਹਾਨੂੰ ਖਵਾਉਂਦੇ ਆ ਰੋਟੀ ਪਾਣੀ। ਲੈ ਵੀ ਵਿੱਚ ਪੈ ਗਈਆਂ ਲੌਂਗ, ਲਾਚੀਆਂ, ਸਬੂਤੀਆਂ ਮਿਰਚਾਂ, ਲਸਣ, ਪਿਆਜ਼, ਅਦਰਕ, ਦਾਲਚੀਨੀ, ਕਸਤੂਰੀ ਮੇਥੀ। ਆਏ ਹਾਏ ਹਾਏ, ਲੈ ਵੀ ਮਟੀਰੀਅਲ ਵਾਹਵਾ ਹੀ ਪਾਇਆ ਵਿੱਚ। ਚਲੋ ਬਣਦਾ ਫਿਰ ਤੁਹਾਨੂੰ ਅੱਗੇ ਦੀ ਨਾ ਦੱਸਦੇ ਆ ਕੀ ਹਿਸਾਬ ਕਿਤਾਬ ਆ। ਪਹਿਲਾਂ ਬਣ ਜੇ, ਕਿਉਂਕਿ ਅੱਖਾਂ ਨੂੰ ਧੂੰਆਂ ਲੱਗਣ ਡਿਆ, ਚੁੱਲ੍ਹੇ ਲੱਗ ਗਿਆ ਨਾ, ਧੂੰਆਂ ਲੱਗਦਾ ਅੱਖਾਂ ਨੂੰ। ਤੇ ਉਸ ਤੋਂ ਬਾਅਦ ਸਾਡੀ ਡਿਊਟੀ ਲੱਗੀ ਆ ਵੀ ਮੱਖਣ ਰਿੜਕਣ ਦੀ। ਭਾਈ ਆਪਾਂ ਫੇਰਨੀ ਆ ਮਧਾਣੀ, ਮਧਾਣੀ ਚੋਂ ਮੱਖਣ ਰਿੜਕ ਕੇ ਤੇ ਫੇਰ ਆਪਾਂ ਦੇਣਾ ਵਾ ਇਹਨਾਂ ਨੂੰ। ਉਸ ਤੋਂ ਬਾਅਦ ਫਿਰ ਸਾਨੂੰ ਰੋਟੀ ਲੱਭੂਗੀ ਖਾਣ ਨੂੰ। ਉਹ ਵੇਖੋ, ਉਹ ਵੇਖੋ, ਮਧਾਣੀ ਫੇਰਨ ਡਿਆ। ਚੀਕੂ ਫੇਰ, ਫੇਰ ਮਧਾਣੀ ਫੇਰ। ਉਹ ਕਰ, ਇਹਦੇ ਨਾਲ ਕਰ ਫੇਰ। ਹਾਂ, ਇਹ ਵੇਖੋ ਜੀ, ਪਿੰਡਾਂ ਦੇ ਨਿਆਣੇ ਮਧਾਣੀ ਫੇਰਨੀ ਸਿੱਖਣ ਡਏ। ਸ਼ਾਬਾਸ਼, ਸ਼ਾਬਾਸ਼ ਪੁੱਤਰ, ਸ਼ਾਬਾਸ਼। ਫੇਰ ਮਧਾਣੀ। ਵਾਹ ਵਾਹ ਵਾਹ, ਸ਼ਾਬਾਸ਼। ਪੂਰਾ ਮੱਖਣ ਪੁੱਤਰ ਤੂੰ ਹੀ ਕੱਢਣਾ ਅੱਜ। ਤੇ ਆਹ 10 ਰੁਪਈਏ ਰੱਖੇ ਈ ਲਾਗੇ। ਚੀਜ਼ੀ ਖਾਣ ਜਾਣਾ? ਜਾ ਫੇਰ ਚੀਜ਼ੀ ਖਾ ਆ। ਹੈ ਨਾ ਭਰਾਵਾ, ਸਾਡੇ ਟਾਈਮ ਤੇ ਲੋਕੀ ਨਾ ਰੁਪਈਆ ਮਿਲਦਾ ਹੁੰਦਾ ਸੀ, ਇਹਨਾਂ ਦੇ ਟਾਈਮ ਤੇ ਸਿੱਧਾ ਸਵੇਰੇ ਸਵੇਰੇ 10 ਰੁਪਈਏ। ਮਤਲਬ ਤੁਸੀਂ ਕਹਿ ਲਓ ਵੀ ਸ਼ਾਮ ਤੱਕ ਨਾ ਇਹ 70-80 ਨੂੰ ਪਹੁੰਚਣਾ ਵਾ। ਚਲੋ ਇਹਨੂੰ ਮੈਂ ਚੀਜ਼ ਲਿਆ ਦਾਂ, ਕੱਲਾ ਦੌੜ ਚੱਲਿਆ ਬਾਹਰ। ਚੱਲ ਬਈ ਵੀਰੋ, ਆਪਣਾ ਟਾਈਮ ਜਿਹੜਾ ਨਾ ਸ਼ੁਰੂ ਹੋ ਗਿਆ ਵਾ ਮੱਖਣ ਕੱਢਣ ਦਾ। ਚੈੱਕ ਕਰੋ ਪਹਿਲਾਂ, ਇੱਧਰ ਲਿਆ ਲਾਗੇ, ਚੈੱਕ ਕਰੋ ਪਹਿਲਾਂ। ਇਹ ਮਧਾਣੀ ਫਿਰਨ ਡਈ ਏ ਵਿੱਚ, ਤੇ ਇਹ ਮਧਾਣੀ ਫੇਰ ਕੇ ਕੱਢਣਾ ਮੱਖਣ ਆਪਾਂ। ਮੱਕੀ ਦੇ ਢੋਡੇ ਹੋਣ ਤੇ ਜੇ ਮੱਖਣ ਨਾ ਹੋਵੇ ਨਾਲ ਤੇ ਸਵਾਦ ਨਹੀਂ ਆਉਂਦਾ। ਤੇ ਮੱਖਣ ਆਪਾਂ ਡੇਅਰੀ ਵਾਲਾ ਖਾਣਾ ਪਸੰਦ ਨਹੀਂ ਕਰਦੇ। ਡੇਅਰੀ ਵਾਲਾ ਮੱਖਣ ਜਿਹੜਾ ਨਾ, ਉਹ ਮੈਂ ਕਿ ਫੋਕਟ ਹੀ ਆ ਕੰਮ ਸਾਰਾ। ਤੇ ਇਸ ਕਰਕੇ ਜਿਹੜਾ ਨਾ ਆਪਾਂ ਘਰ ਦਾ ਹੀ ਕੱਢੀ ਦਾ ਸਾਰਾ ਸਮਾਨ। ਸਾਗ ਉੱਪਰ ਰੱਖ ਦਿੱਤਾ, ਤੜਕਾ ਲੱਗਣ ਡਿਆ ਵਾ, ਮਤਲਬ ਸਾਰਾ ਸਮਾਨ ਪਾ ਤਾ ਵਿੱਚ, ਬਸ ਹੁਣ ਤੜਕਾ ਲੱਗਣ ਡਿਆ ਵਾ ਤੇ ਇੱਧਰੋਂ ਬਸ ਅਸੀਂ ਮੱਖਣ ਕੱਢਣਾ ਹੁਣ ਤੇ ਢੋਡੇ ਸਟਾਰਟ ਹੋ ਜਾਣੇ ਬਣਨੇ, ਫਿਰ ਗਰਮਾ ਗਰਮ ਢੋਡੇ ਖਾਵਾਂਗੇ।
ਲੋ ਭਾਈਆ, ਸਾਗ ਨੂੰ ਲੱਗ ਗਿਆ ਤੜਕਾ ਤੇ ਰੋਟੀਆਂ ਪੱਕਣ ਡੀਆਂ ਮੱਕੀ ਵਾਲੀਆਂ। ਪਹਿਲਾਂ ਪਕਾਈਆਂ ਚੌਲਾਂ ਵਾਲੀਆਂ, ਉਹ ਆ ਚਿੱਟੀਆਂ ਚਿੱਟੀਆਂ ਇਹ ਚੌਲਾਂ ਵਾਲੀਆਂ, ਇਹ ਜਿਹੜੀਆਂ ਨਾ ਦੂਸਰੀਆਂ ਇਹ ਮੱਕੀ ਵਾਲੀਆਂ। ਉਹ ਉੱਤੋਂ ਲਾਹ ਕੇ ਤੇ ਥੱਲੇ ਕੁੜਕਣੀ ਕਰਨ ਡੇ ਆ। ਤੇ ਇੱਧਰ ਮੱਖਣ ਵਾਲਾ ਸਿਸਟਮ ਆ ਪਿਆ ਜੇ। ਮੇਰੇ ਕੋਲ ਹੋਇਆ ਨਹੀਂ ਪੂਰਾ, ਪਰ ਇਹ ਘਰ ਦੇ ਕਰਨਗੇ, ਪਰ ਹੁਣ ਖਾਵਾਂਗੇ ਬਿਨਾਂ ਮੱਖਣ ਤੋਂ ਹੀ ਰੋਟੀ ਅੱਜ, ਕਿਉਂਕਿ ਮੱਖਣ ਰਿੜਕਣਾ ਭਰਾਵਾ ਹੱਥ ਪੂਰੇ ਲਾਲ ਹੋ ਗਏ ਮੇਰੇ ਕੋਲ ਨਹੀਂ ਬਣਿਆ ਗੱਲ। ਇਹ ਦੇਖੋ, ਇਹ ਕੁੜਕਣੀ ਹੋ ਗਈ ਨਾ ਹੁਣ ਥੱਲੇ ਰੋਟੀ। ਬਸ ਹੁਣ ਰੋਟੀ ਖਾਂਦੇ ਆ ਬਹਿ ਕੇ ਪਹਿਲਾਂ। ਲੋ ਭਾਈਆ, ਆਪਾਂ ਨੂੰ ਲੱਭ ਗਿਆ ਮੱਖਣ, ਇਹ ਲਾ ਲਿਆ ਜੇ ਮੱਖਣ। ਥੋੜਾ ਪਾ ਲੈਂਦੇ ਸਾਗ ਦੇ ਵਿੱਚ। ਆਹ ਸਾਗ 'ਚ ਨਹੀਂ ਪਾਉਣਾ ਅੱਜ, ਇੱਧਰ ਹੀ ਰੱਖਣਾ ਸਾਈਡ ਤੇ। ਚੱਲ ਪਾ ਹੀ ਲੈ ਯਾਰ, ਇਹ ਲੈ। ਇਹ ਮੱਖਣ ਦੇਖੋ ਚੋਂਦਾ ਪਿਆ ਨੀ ਪੂਰਾ। ਆਹ ਇਹਨੂੰ ਇਦਾਂ ਕਰਕੇ ਨਾ ਫੇਰ ਖਾਂਦੇ ਹਾਂ ਰੋਟੀ, ਗਰਮਾ ਗਰਮ ਰੋਟੀ ਚੁੱਲ੍ਹੇ ਦੀ ਅੱਗ ਲਾਗੇ। ਓਏ ਹੋਏ ਹੋਏ, ਇੱਥੋਂ ਤੋੜੋ ਰੋਟੀ। ਚੁੱਲ੍ਹੇ ਲਾਗੇ ਬਹਿ ਕੇ ਨਾ ਖਾਣ ਦਾ ਸਵਾਦ ਹੀ ਬੜਾ ਅਲੱਗ ਆ। ਗਰਮਾ ਗਰਮ। ਨਜ਼ਾਰਾ ਆ ਜਾਂਦਾ ਮੱਖਣ ਦੀ ਰੋਟੀ ਖਾਣ। ਇੱਥੋਂ ਗਰਮ ਗਰਮ ਲੱਥਦੀ ਜਾਣੀ ਆ, ਉੱਥੇ ਕੁੜਕਣੀ ਹੁੰਦੀ ਜਾਣੀ ਆ, ਕੁੜਕਣੀ ਹੋਣ ਤੋਂ ਬਾਅਦ ਥਾਲੀ 'ਚ ਜਾਂਦੀ ਜਾਣੀ, ਉੱਤੇ ਮੱਖਣ ਲੱਗਦਾ ਜਾਣਾ, ਨਾਲ ਨਾਲ ਖਾਈ ਜਾਣੀ ਆ। ਮੱਖਣ ਚੋ ਕੇ ਸਾਈਡ ਤੇ ਆ ਗਿਆ ਜੀ ਇੱਧਰ। ਇਹ ਭਰਾਵਾ ਪਿੰਡਾਂ ਦੀ ਨਾ ਸਾਡੀ ਇਦਾਂ ਹੀ ਹੁੰਦੀ ਆ ਰੂਟੀਨ। ਐਵੇਂ ਕਈ ਆਖੋ ਇਹ ਭੁੰਜੇ ਬਹਿ ਖਾਂਦੇ ਆ, ਅਸੀਂ ਇਦਾਂ ਹੀ ਖਾਂਦੇ ਹੁੰਦੇ ਪਿੰਡਾਂ 'ਚ। ਐਸੀ ਗੱਲ ਨਹੀਂ, ਅੰਦਰ ਸਾਰਾ ਸਿਸਟਮ ਹੈਗਾ, ਪਰ ਨਜ਼ਾਰਾ ਆਉਂਦਾ ਨਾ ਇਦਾਂ ਬਹਿ ਕੇ ਖਾਣ ਦਾ। ਉਹ ਸਾਡੇ ਪਿੰਡਾਂ 'ਚ ਚੱਲਦਾ ਸਿਸਟਮ ਇਹੀ ਆ, ਚੁੱਲ੍ਹੇ ਲਾਗੇ ਬਹਿ ਕੇ ਖਾਣ ਦਾ ਨਾ। ਨਾਲੇ ਸਰਦੀਆਂ ਨਾ, ਸਰਦੀਆਂ ਨਾਲ ਨਾਲ ਹੱਥ ਜਿਹੜਾ ਬੰਦਾ ਸੇਕਦਾ ਰਹਿੰਦਾ ਵਾ, ਨਾਲ ਨਾਲ ਰੋਟੀ ਖਾਂਦਾ ਰਹਿੰਦਾ ਵਾ। ਤੇ ਚਲੋ ਅੱਜ ਦੀ ਵੀਡੀਓ ਰੱਖਦੇ ਵੀਰੋ ਇੱਥੋਂ ਤੱਕ ਹੀ। ਤੇ ਵੀਰੋ ਕਿੱਦਾਂ ਦੀ ਲੱਗੀ ਵੀਡੀਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਵੀਡੀਓ ਦੇ ਕਮੈਂਟ ਕਰ ਦਿਆ ਕਰੋ ਯਾਰ। ਜੇ ਕੋਈ ਮਾੜਾ ਮੋਟਾ ਹੋਵੇ ਨਾ ਨੁਕਸ ਨਕਸ ਵਿੱਚੋਂ ਨਿਕਲੇ ਤੇ ਕਮੈਂਟ ਕਰ ਦਿਆ ਕਰੋ, ਅਗਲੀ ਵਾਰੀ ਉਹਨੂੰ ਸਿੱਧਾ ਕਰ ਲਾਂਗੇ। ਠੀਕ।